ਦੋਸਤੋ, ਲੋਕ ਸਭਾ ਚੋਣਾਂ ਦੀ ਤਰੀਕ ਜਿਉਂ-ਜਿਉਂ ਕਰੀਬ ਆ ਰਹੀ ਹੈ, ਹਰ ਉਮੀਦਵਾਰ ਰੋਜ਼ ਹਜ਼ਾਰਾਂ ਲੋਕਾਂ ਨੂੰ ਮਿਲਦਾ ਪਿਆ, ਹਜ਼ਾਰਾਂ ਅ, ਸੈਂਕੜੋਂ ਪਿੰਡਾਂ ਨੂੰ ਤੈਅ ਕਰਦਾ ਪਿਆ, ਕਿਉਂਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਜਾ ਸਕੇ, ਲੋਕਾਂ ਨੂੰ ਦੱਸਿਆ ਜਾ ਸਕੇ ਕਿ ਅਸੀਂ ਕੀ ਕੀ ਕੰਮ ਕੀਤੇ ਨੇ, ਕਿਸ ਕੰਮ ਦੇ ਉੱਤੇ ਸਾਨੂੰ ਤੁਸੀਂ ਵੋਟ ਪਾਓ। ਤਾਂ ਅੰਮ੍ਰਿਤਸਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਚੋਣ ਮੈਦਾਨ ਦੇ ਵਿੱਚ ਮੌਜੂਦ ਨੇ। ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਅ, ਧਾਲੀਵਾਲ ਸਾਹਿਬ, ਚੋਣ ਪ੍ਰਚਾਰ ਲਗਾਤਾਰ ਕਰ ਰਹੇ ਹੋ, ਕਿੰਨੇ ਕੁ ਲੋਕਾਂ ਨੂੰ ਰੋਜ਼ ਮਿਲਿਆ ਜਾ ਰਿਹਾ ਤਾਂ ਕੀ ਰਿਸਪੌਂਸ ਮਿਲਦਾ ਪਿਆ?
ਐਸਟੀਮੇਟਡ ਚਾਰ ਪੰਜ ਹਜ਼ਾਰ ਲੋਕਾਂ ਨੂੰ ਰੋਜ਼ ਮਿਲ ਲੈਂਦੇ ਅਸੀਂ, ਚਾਰ ਪੰਜ ਤੋਂ ਵੱਧ ਜਾਂਦਾ ਰੋਜ਼, ਕਿਉਂਕਿ ਮੈਂ ਦਸ ਤੋਂ ਬਾਰਾਂ ਮੀਟਿੰਗਾਂ ਕਰਦਾ ਹਰ ਹਲਕੇ ਦੇ ਵਿੱਚ।
ਹੂੰ ਜੀ
ਹਰ ਮੀਟਿੰਗ ਦੇ ਵਿੱਚ ਕਿਤੇ ਮਤਲਬ ਪੰਜ ਸੌ ਬੰਦਾ ਹੁੰਦਾ, ਕਿਤੇ ਛੇ ਸੌ ਹੁੰਦਾ, ਕਿਤੇ ਸੱਤ ਸੌ ਹੁੰਦਾ, ਇੱਦਾਂ ਮਤਲਬ ਚੱਲੀ ਜਾਂਦਾ।
ਹੂੰ।
ਸਵੇਰੇ ਘਰ ਮਿਲੀਦਾ, ਤੁਸੀਂ ਦੇਖਿਆ ਹੀ ਹੈ।
ਜੀ ਜੀ
ਘਰ ਬਹੁਤ ਲੋਕ ਹੁੰਦੇ, ਇਸ ਕਰਕੇ ਦਸ ਬਾਰਾਂ ਹਜ਼ਾਰ ਬੰਦੇ ਦਾ ਐਵਰੇਜ ਰੋਜ਼ ਨਿਕਲੀ ਜਾਂਦੀ।
ਅੰਮ੍ਰਿਤਸਰ ਦੀ ਜੇ ਗੱਲ ਕੀਤੀ ਤਾਂ ਅਠਾਰਾਂ ਸੌ ਪਿੰਡ ਹੈ ਅੰਮ੍ਰਿਤਸਰ ਦਾ, ਕਿਸ ਤਰ੍ਹਾਂ ਤੈਅ ਹੋ ਜਾਏਗਾ ਪੂਰਾ ਉਦੋਂ ਤੱਕ ਸਾਰਾ ਕਵਰ ਪਿੰਡ?
ਨਾ ਨਾ, ਬਿਲਕੁਲ ਅਠਾਰਾਂ ਸੌ ਪਿੰਡ ਦੀ ਹੈ ਜੀ, ਤੁਹਾਡੇ ਕੋਲ ਅੰਕੜੇ ਸਹੀ ਨੇ।
ਹੂੰ ਜੀ ਹੂੰ
ਥੋੜੇ ਪਿੰਡ ਆ, ਪਰ ਹੋ ਜਾਊਗਾ। ਪੰਜ ਹਲਕੇ ਸ਼ਹਿਰ ਦੇ, ਚਾਰ ਪੇਂਡੂ ਦੇ।
ਜੀ
ਮੈਂ ਕਿਹਾ ਪਿੰਡ ਹੋਣੇ ਸਾਢੇ ਸੱਤ ਸੌ ਦੇ ਲਾਗੇ ਤੱਕ, ਸੱਤ ਸੌ, ਸਾਢੇ ਅੱਠ ਸੌ, ਅੱਠ ਸੌ ਦੇ ਬਸ।
ਹੂੰ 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 ਅੱਛਾ, ਅ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੋ ਸਾਲ ਸੱਤਾ ਦੇ ਵਿੱਚ ਰਹੀ ਹੈ, ਬਹੁਤ ਸਾਰੇ ਕੰਮ ਜਿਹੜੇ ਨੇ ਲੋਕਾਂ ਨੂੰ ਅ, ਨਜ਼ਰ ਵੀ ਆਉਂਦੇ ਪਏ, ਤੁਸੀਂ ਕੀਤੇ ਵੀ ਨੇ, ਤਾਂ ਲੱਗਦਾ ਕਿ ਉਸ ਕੰਮ ਦੇ ਉੱਤੇ ਲੋਕ ਵੋਟ ਪਾਉਣਗੇ ਪੂਰੇ ਅ, ਜ਼ੋਰ ਸ਼ੋਰ ਦੇ ਨਾਲ?
ਹਾਂ।
ਜਿਸ ਤਰੀਕੇ ਦੇ ਨਾਲ ਰੋਡ ਸ਼ੋਅ ਵੀ ਕੀਤੇ ਜਾ ਰਹੇ, ਉਹਦੇ ਵਿੱਚ ਹੀ ਵੱਡਾ ਹੁੰਗਾਰਾ ਤੁਹਾਨੂੰ ਮਿਲਦਾ ਪਿਆ।
ਸਰ, ਅਸੀਂ ਵਾਲਾ ਜਿਹੜਾ ਅਸੀਂ ਵੋਟਾਂ ਹੀ ਕੰਮ ਦੇ ਆਧਾਰ ਤੇ ਮੰਨਦੇ, ਹੋਰ ਕੋਈ ਮੰਨਦੇ। ਅਸੀਂ ਤਾਂ ਦੋ ਸਾਲ ਮਾਨ ਸਾਹਿਬ ਨੇ ਜਿਹੜੇ ਕੰਮ ਕੀਤੇ, ਅਸੀਂ ਉਸ ਆਧਾਰ ਤੇ ਉੱਤੇ ਮਤਲਬ ਵੋਟ ਮੰਗਦੇ ਅਸੀਂ, ਹੋਰ ਕੋਈ ਸਾਡਾ ਦਾ ਅਸੀਂ ਕਹਿੰਦੇ ਹਾਂ ਕਿ ਪਝੱਤਰ ਸਾਲ ਦਾ ਰਿਪੋਰਟ ਕਾਰਡ ਦੇਖ ਲਓ, ਦੋ ਸਾਲ ਦਾ ਸਾਡਾ ਦੇਖ ਲਓ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਦੇ ਤੇ ਕੰਮ ਦੇ ਆਧਾਰ ਤੇ ਵੋਟਾਂ ਪੈਣਗੀਆਂ।
ਅੱਛਾ ਧਾਲੀਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਮੌਜੂਦਾ ਅ, ਕੈਬਨਿਟ ਮੰਤਰੀ ਜੇ, ਅ, ਹਰ ਤੁਹਾਡੇ ਕੋਲ ਸਿਕਿਉਰਿਟੀ ਹੈ, ਸਭ ਕੁਝ ਤੁਹਾਨੂੰ ਮਿਲਿਆ ਹੋਇਆ, ਤਾਂ ਅ, ਕੀ ਅ, ਜਿਹੜੀ ਅ, ਚੋਣਾਂ ਵਾ, ਜਿਹੜੀਆਂ ਲੋਕ ਸਭਾ ਦੀ ਚੋਣਾਂ, ਉਹਦੇ ਵਿੱਚ ਕੋਈ ਹੋਰ ਉਮੀਦਵਾਰ ਨਹੀਂ ਸੀ ਮਿਲਿਆ ਜਾਂ ਫਿਰ ਅਸਤੀਫਾ ਦੇਣਾ ਜ਼ਰੂਰੀ ਨਹੀਂ ਸੀ? ਕਿਉਂਕਿ ਲੋਕ ਪੁੱਛਦੇ ਕਿ ਅਸਤੀਫਾ ਦੇ ਕੇ ਮੈਦਾਨ ਦੇ ਵਿੱਚ ਆਉਂਦੇ ਤਾਂ ਪਤਾ ਲੱਗਦਾ ਕਿ ਕਿਸ ਤਰੀਕੇ ਨਾਲ, ਕਿਉਂਕਿ ਤੁਹਾਡੇ ਕੋਲ ਅ, ਹੂੰ
ਨਹੀਂ ਨਹੀਂ ਨਹੀਂ, ਅਸਤੀਫਾ ਦੇਣ ਦੀ ਇਹ 'ਚ ਜ਼ਰੂਰੀ ਹੁੰਦਾ, ਲੋਕਾਂ ਨੂੰ ਪਤਾ ਨਹੀਂ ਹੁੰਦਾ।
ਹੂੰ ਹੂੰ
ਅਸਤੀਫਾ ਹੀ ਉਦੋਂ ਦਾ ਜਦੋਂ ਜਿੱਤ ਗਏ।
ਹੂੰ
ਜਦੋਂ ਜਿੱਤ ਗਏ ਉਦੋਂ ਦੋਵਾਂ ਚੋਂ ਇੱਕ ਚੀਜ਼ ਰੱਖਣੀ ਪਊਗੀ, ਜਾਂ ਐਮਐਲਏਸ਼ਿਪ, ਮੰਤਰੀਸ਼ਿਪ ਜਾਂ ਐਮਪੀ।
ਹੂੰ
ਉਦੋਂ ਹੀ ਅਸਤੀਫਾ ਦਾਂਗੇ। ਪਹਿਲਾਂ ਸਾਨੂੰ ਲੋੜ ਨਹੀਂ, ਮੈਂ ਪਤਾ ਕੀਤਾ ਸੀ, ਉਹ ਕਹਿੰਦੇ ਬਾਈ ਲੱਖ ਕੋਈ ਲੋੜ ਨਹੀਂ ਹੈ ਪਹਿਲਾਂ ਅਸਤੀਫਾ।
ਪਰ ਉਹਦੇ ਵਿੱਚ ਇਹ ਹੋ ਜਾਂਦਾ ਨਾ ਕਿ ਅ, ਕਹਿੰਦੇ ਆਮ ਬੰਦਾ ਜੇ ਕੋਈ ਚੋਣਾਂ 'ਚ ਖੜਦਾ ਹੈ ਤਾਂ ਉਹਦੇ ਕੋਲ ਹੋ ਸਕਦਾ ਹੈ ਡਰਾਈਵਰ ਵੀ ਉਹਨੂੰ ਪਹਿਲਾਂ ਸ਼ੁਰੂਆਤ ਉੱਤੇ ਆਪਣਾ ਹੀ ਲੈ ਕੇ ਜਾਣਾ ਪਏ, ਪਰ ਇਹਦੇ ਵਿੱਚ ਤੁਹਾਨੂੰ ਅ, ਹਰ ਪ੍ਰੋਟੋਕਾਲ ਦਿੱਤਾ ਗਿਆ, ਹਰ ਤਰੀਕੇ ਦੇ ਨਾਲ ਸਿਕਿਉਰਿਟੀ, ਹਰ ਚੀਜ਼ ਦਿੱਤੀ ਗਈ ਹੈ। ਤਾਂ
ਤੁਸੀਂ ਦੇਖੇ ਦੂਜੇ ਕੈਂਡੀਡੇਟ ਵੇਖੇ ਤੁਸੀਂ?
ਹੂੰ ਹੂੰ
ਔਜਲਾ ਸਾਹਿਬ ਨਾਲ ਵੇਖੀ ਸਿਕਿਉਰਿਟੀ ਤੁਸੀਂ, ਉਹ ਸੰਧੂ ਸਾਹਿਬ ਨਾਲ ਵੇਖੀ ਦਿੱਲੀ ਵਾਲਾ ਕਿੰਨੀ ਸਿਕਿਉਰਿਟੀ ਦਿੱਤੀ।
ਹੂੰ
ਇਹਦਾ ਕੀ ਫਰਕ ਪੈਂਦਾ ਹੈ? ਹਰ ਬੰਦੇ ਦੀ ਸਿਕਿਉਰਿਟੀ ਦਾ ਜਿਹੜਾ ਥੀਮ ਹੈ ਹੋਰ ਹੁੰਦਾ। ਸਿਕਿਉਰਿਟੀ ਬੰਦੇ ਦੀ ਐਕਟੀਵਿਟੀਆਂ ਵੇਖ ਕੇ, ਬੰਦੇ ਦੀ ਸਿਕਿਉਰਿਟੀ ਨੂੰ ਵੇਖ ਕੇ ਦਿੱਤੀ ਜਾਂਦੀ, ਸਮਝਦੇ ਕਿ ਗੱਲ?
ਹੂੰ
ਇਸ ਕਰਕੇ ਇਹਦੇ ਨਾਲ ਕੋਈ ਅੰਤਰ ਨਹੀਂ ਹੈ ਕਿ ਮੈਂ ਮੰਤਰੀ ਹਾਂ ਜਾਂ ਮੰਤਰੀ ਨਹੀਂ ਹਾਂ, ਇਹਦਾ ਕੀ ਫਰਕ।
ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਉਣ ਵਾਸਤੇ ਹੋਰ ਕੀ ਕੀ ਆ ਰਿਹਾ? ਸਮਾਰਟ ਸਿਟੀ ਬਣਾਉਣ ਦੀ ਗੱਲ ਜਿਹੜੀ ਉਹ ਕੀਤੀ ਗਈ ਸੀ, ਪਰ ਸਮਾਰਟ ਸਿਟੀ ਜ਼ਿਆਦਾਤਰ ਅਸੀਂ ਦੇਖਦੇ ਪਏ ਕਿਤੇ ਕੂੜੇ ਦਾ ਢੇਰ ਲੱਗਾ ਹੈ, ਕਿਤੇ ਗੰਦਾ ਨਾਲਾ ਹੈ। ਤਾਂ ਸਮਾਰਟ ਸਿਟੀ ਬਣਾਉਣ ਦੀ ਗੱਲ ਜ਼ਰੂਰ ਕੀਤੀ ਗਈ ਸੀ, ਪਰ ਹਜੇ ਤੱਕ ਉਹ ਖਾਸ ਨਹੀਂ ਅਸੀਂ ਕਹਿ ਸਕਦੇ।
ਨਹੀਂ ਨਹੀਂ, ਸਮਾਰਟ ਸਿਟੀ ਉਹਨਾਂ ਨੇ ਉੱਦਾਂ ਕਹਿਤਾ, ਪਰ ਉਹਦੇ ਪੈਸਾ ਕੋਈ ਨਹੀਂ ਦਿੱਤਾ, ਫੰਡ ਕੋਈ ਨਹੀਂ ਦਿੱਤਾ।
ਹੂੰ
ਹੁਣ ਮੈਂ ਜਦੋਂ ਐਮਪੀ ਬਣੂਗਾ ਤੇ ਮੈਂ ਫੰਡਾਂ ਦੀ ਜਿਹੜੀ ਲੜਾਈ ਆ ਉਹ ਲੜਾਂਗੇ ਵੀ ਸਾਨੂੰ ਫੰਡ ਦਿਓ, ਸਾਨੂੰ ਮਤਲਬ ਜਿਹੜਾ ਫੰਡ ਦਿਓ ਤਾਂ ਜੋ ਜਿਹੜਾ ਸਮਾਰਟ ਸਿਟੀ ਦੇ ਵਿੱਚ ਜੋ ਵੀ ਚੀਜ਼ਾਂ ਬਣਦੀਆਂ ਉਹ ਅਸੀਂ ਬਣਾ ਸਕੀਏ।
ਅੱਛਾ ਜੀ ਜੀ ਅੱਛਾ ਧਾਲੀਵਾਲ ਸਾਹਿਬ, ਜ਼ਿਆਦਾਤਰ ਜੇ ਅਸੀਂ ਦੱਖਣੀ ਹਲਕੇ ਦੀ ਗੱਲ ਕਰੀਏ ਤਾਂ ਉੱਧਰ ਇੱਕ ਕੂੜੇ ਦਾ ਡੰਪ ਹੈ।
ਸਮਝੇ ਜੀ? ਹਾਂ,
ਹਰ ਵਾਰ ਉਹਦੇ ਉਸ ਬਿਹਾਵ ਉੱਤੇ ਵੋਟਾਂ ਲਈਆਂ ਜਾਂਦੀਆਂ ਸੀ ਉਹਨਾਂ ਲੋਕਾਂ ਕੋਲੋਂ। ਬੜੀ ਵਾਰੀ ਕਾਂਗਰਸ ਪਾਰਟੀ ਵੀ ਮੈਦਾਨ ਦੇ ਵਿੱਚ ਆਏ, ਹੋਰ ਵੀ ਪਾਰਟੀਆਂ ਜਿਹੜੀਆਂ ਮੈਦਾਨ ਦੇ ਵਿੱਚ ਆਈਆਂ, ਤਾਂ ਕਿਹਾ ਜਾਂਦਾ ਸੀ ਕਿ ਤੁਹਾਡਾ ਕੂੜੇ ਦਾ ਡੰਪ ਖਤਮ ਕਰ ਦਾਂਗੇ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਉਸ ਕੂੜੇ ਦੇ ਡੰਪ ਨਾਲ ਲੱਗਦੀਆਂ ਸੀ। ਉਹ ਉੱਥੇ ਦਾ ਉੱਥੇ ਹੈ।
ਨਹੀਂ, ਇਹ ਕਹਿ ਕੇ ਗਏ ਲੋਕ, ਪਰ ਇਹਨਾਂ ਨੇ ਕੀਤਾ ਨਹੀਂ। ਪਰ ਕੂੜੇ ਦੇ ਡੰਪ ਦਾ ਮਸਲਾ ਜਿਹੜਾ ਹੁਣ ਅਸੀਂ ਹੱਲ ਕਰਾਂਗੇ। ਮੈਂ ਉਹਦੀ ਲੜਾਈ ਲੜੂੰਗਾ ਕੂੜੇ ਦੇ ਡੰਪ।
ਹੂੰ ਹੂੰ
ਇਹ ਲੋਕ ਗੱਲਾਂ ਕਰਕੇ ਚਲੇ ਗਏ, ਮੈਂ ਉਹਦੀ ਸਹੀ ਮਾਇਨਿਆਂ ਦੇ ਵਿੱਚ ਪੂਰੀ ਲੜਾਈ ਜਿਹੜੀ ਹੈ ਉਹ ਲੜਨੀ ਆ, ਉਹ ਲੜਾਂਗੇ ਔਰ ਕੂੜੇ ਦੇ ਡੰਪ ਦਾ ਮਸਲਾ ਜਿਹੜਾ ਹੱਲ ਕਰਾਂਗੇ।
ਪਰ ਹੁਣ ਤੱਕ ਦੋ ਸਾਲ ਤੇ ਹੋ ਚੁੱਕੇ ਸਰਕਾਰ ਦੇ, ਤੁਹਾਡੀ ਸਰਕਾਰ, ਕਿਉਂਕਿ ਹੁਣ ਤੇ ਲੋਕ ਸਭਾ ਦੀ ਚੋਣਾਂ, ਪਰ ਦੋ ਸਾਲ ਤੇ ਹੋ ਚੁੱਕੇ ਹਜੇ ਤੱਕ।
ਨਹੀਂ, ਇਹ ਜਿਹੜਾ ਜਿਹੜਾ ਸੋ ਜਿਹੜਾ ਇਹ ਜਿਹੜਾ ਮਤਲਬ ਸਵੱਛ ਭਾਰਤ ਵਾਲਾ ਸਲੋਗਨ ਹੈ, ਇਹਦੇ ਕਈ ਜਿਹੜੇ ਫੰਡ ਜਿਹੜੇ ਸੈਂਟਰ ਗੌਰਮੈਂਟ ਤੋਂ ਜ਼ਿਆਦਾ ਹੁੰਦੇ ਆ, ਉਹਦੀ ਕਿਸੇ ਨੇ ਪੈਰਵਾਈ ਨਹੀਂ ਕੀਤੀ।
ਹੂੰ ਹੂੰ
ਇਹਦੀ ਜ਼ਿਆਦਾਤਰ ਡਿਊਟੀ ਜਿਹੜਾ ਐਮਪੀ ਹੁੰਦਾ ਉਹਦੀ ਹੁੰਦੀ ਹੈ।
ਜੀ
ਐਮਪੀ ਨੇ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਦੇ ਸਾਰੇ ਫੰਡ ਲੈ ਕੇ ਆਉਣੇ, ਇਹ ਲਿਆ ਨਹੀਂ ਸਕੇ ਗੁਰਜੀਤ ਔਜਲੇ ਹੋਣੀ।
ਹੂੰ ਹੂੰ
ਸੋ ਆਪਾਂ ਜਦੋਂ ਜਾਵਾਂਗੇ ਤਾਂ ਆਪਾਂ ਉਹ ਲੈ ਕੇ।
ਅੱਛਾ ਔਜਲਾ ਸਾਹਿਬ, ਪਬਲਿਕ ਟਰਾਂਸਪੋਰਟ ਦਾ ਬੁਰਾ ਹਾਲ ਹੈ। B R T S project fail ਹੋ ਗਿਆ, ਸਿਟੀ ਬੱਸਾਂ ਫੇਲ ਹੋ ਗਈਆਂ, ਤਾਂ ਕਰੋੜਾਂ ਦਾ, ਅਰਬਾਂ ਦਾ ਨੁਕਸਾਨ ਅਸੀਂ ਕਹਿ ਸਕਦੇ ਹੋ ਚੁੱਕਿਆ ਪੰਜਾਬ ਦੇ ਲੋਕਾਂ ਦੀ ਜੇਬ 'ਚ ਪੈਸਾ ਗਿਆ।
ਇਹ ਤਾਂ ਸਰ ਜਿਹਨਾਂ ਲੋਕਾਂ ਨੇ ਸਕੀਮਾਂ ਬਣਾਈਆਂ ਸੀਗੇ ਪੈਸੇ ਖਾਣ ਲਈ, ਉਹਨਾਂ ਨੂੰ ਪਹਿਲਾਂ ਪਤਾ ਸੀਗਾ ਕਿ ਪ੍ਰੋਜੈਕਟ ਨਹੀਂ ਚੱਲਦੇ, ਸਮਝਦੇ ਕਿ ਗੱਲ?
ਹੂੰ ਜੀ
ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਚਲਾਇਆ ਜਾਵੇ।
ਹੂੰ ਅੱਛਾ, ਹੋਰ ਕੋਈ ਪ੍ਰੋਜੈਕਟ ਇਸ ਤੋਂ ਇਲਾਵਾ ਕੋਈ ਲਿਆ ਰਹੇ ਹੈ ਪੰਜਾਬ ਸਰਕਾਰ?
ਹਾਂ, ਨਹੀਂ, ਪੰਜਾਬ ਸਰਕਾਰ ਨੇ ਤਾਂ ਮੈਂ ਮੈਂ ਜੋ ਸੈਂਟਰ ਤੋਂ ਉਦਯੋਗ ਚਾਹੁੰਦੇ ਆਪਾਂ ਆਪਾਂ ਚਾਹੁੰਦੇ ਹਾਂ ਕਿ ਜਿਹੜਾ ਟ੍ਰੇਡ ਹੈ ਉਹ ਮਜ਼ਬੂਤ ਹੋਵੇ। ਆਪਾਂ ਚਾਹੁੰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਸਪੋਰਟਸ ਹੱਬ ਜਿਹੜੀ ਉਹ ਬਣਾਈ ਜਾਵੇ, ਸਟੇਡੀਅਮ ਵਗੈਰਾ ਉਹ ਬਣਾਈ ਜਾਣ, ਔਰ ਇੱਕ ਫਿਲਮ ਸਿਟੀ ਮੇਰੇ ਦਿਲ ਦਾ ਸੁਪਨਾ ਹੈ, ਹਾਂ, ਵੀ ਉਹ ਉਹ ਜਿਹੜਾ ਬਣਾਇਆ ਜਾਵੇ।
ਹੂੰ ਹੂੰ
ਕਈ ਚੀਜ਼ਾਂ ਜਿਹੜੀਆਂ ਮੈਂ ਪਲਾਨ ਕੀਤੀਆਂ ਉਹ ਲੈ ਕੇ ਆਵਾਂ।
ਬਿਲਕੁਲ। ਅੱਛਾ, ਲਾਅ ਐਂਡ ਆਰਡਰ ਦੇ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਆ? ਰੋਜ਼ ਕਿਤੇ ਨਾ ਕਿਤੇ ਕੋਈ ਐਸੀ ਘਟਨਾ ਵਾਪਰ ਜਾਂਦੀ ਜਿਹਦੇ ਨਾਲ ਲੋਕਾਂ ਦਾ ਦਿਲ ਡਰਦਾ, ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਰੋਜ਼ ਹੀ ਕਿਸੇ ਨਾ ਕਿਸੇ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਨਹੀਂ, ਕਿਤੇ ਨਾ ਕਿਤੇ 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 ਨਾ ਕਿਤੇ ਘਟਨਾ ਵਾਪਰ ਜਾਂਦੀ ਹੈ ਔਰ ਸਾਡੀ ਪੁਲਿਸ ਉਸੇ ਲਈ ਹਰਕਤ 'ਚ ਆ ਜਾਂਦੀ ਹੈ। ਐਕਚੁਅਲੀ ਕੀ ਆ ਕਿ ਪਿਛਲੀ ਗੌਰਮੈਂਟਾਂ ਨੇ ਜਿਹੜੇ ਲਾਇਸੈਂਸ, ਵੈਪਨ ਲਾਇਸੈਂਸ ਜਿਹੜੇ, ਉਹ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕਾਂ ਨੂੰ ਦੇ ਦਿੱਤੇ।
ਹੂੰ
ਉਹਨਾਂ ਜਣਾ ਖਣਾ ਮੁੰਡਾ ਵੀ ਡੱਬੇ 'ਚ ਪਿਸਤੌਲ ਦੇਈ ਫਿਰਦਾ, ਉਹ ਜਿੱਥੇ ਲੜ ਪੈਂਦੇ ਆ ਉੱਥੇ ਉਹ ਗੋਲੀ ਚਲਾ ਦਿੰਦੇ ਆ। ਪਰ ਉਹ ਤਾਂ ਇਹ ਹੈ ਕਿ ਸਾਡੀ ਪੁਲਿਸ ਇੰਨੀ ਐਕਟਿਵ ਹੈ ਕਿ ਚੌਵੀ ਘੰਟੇ ਬੰਦਿਆਂ ਨੂੰ ਮਤਲਬ ਗ੍ਰਿਫਤਾਰ ਕਰ ਲੈਂਦੀ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਲਾਅ ਐਂਡ ਆਰਡਰ ਜਿਹੜਾ ਪੂਰਾ ਕੰਟਰੋਲ 'ਚ ਉਹਦਾ, ਸਾਡੀ ਪੁਲਿਸ ਵਧੀਆ ਕਰਦੀ।
ਅੱਛਾ, ਚੋਣ ਜਾਬਤਾ ਜਦੋਂ ਲੱਗਦਾ ਧਾਲੀਵਾਲ ਸਾਹਿਬ, ਉਸ ਤੋਂ ਉਹ ਲੱਗਦਿਆਂ ਹੀ ਚੋਣ ਜਾਬਤਾ ਜਿਹੜੇ ਲੋਕਾਂ ਦੇ ਹਥਿਆਰ ਨੇ ਉਹ ਜਮ੍ਹਾਂ ਕਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਹਾਲਾਂਕਿ ਅਸੀਂ ਮੰਨਦੇ ਹਾਂ ਕਿ ਜਿਹੜੇ ਨੌਜਵਾਨ ਨੇ ਗਰਮ ਖੂਨ ਨੇ, ਗੋਲੀ ਚਲਾ ਦਿੰਦੇ ਨੇ, ਪਰ ਜਿਹੜੇ ਕੁਝ ਸਿਆਣੇ ਲੋਕ ਨੇ, ਬਜ਼ੁਰਗ ਲੋਕ ਨੇ, ਉਹਨਾਂ ਨੂੰ ਵੀ ਜ਼ਰੂਰਤ ਹੈ ਪਿਸਤੌਲ ਦੀ, ਪਰ ਉਹਨਾਂ ਕੋਲ ਵੀ ਸਾਰੀਆਂ ਪਿਸਤੌਲਾਂ ਥਾਣੇ 'ਚ ਜਮ੍ਹਾਂ ਕੀਤੀਆਂ ਜਾਂਦੀਆਂ ਨੇ ਤੇ ਮੰਤਰੀ, ਲੀਡਰ ਉਹ ਇੰਨੀ ਇੰਨੀ ਸਿਕਿਉਰਿਟੀ ਲੈ ਕੇ ਚੱਲਦੇ, ਪਰ ਉਹਨਾਂ ਦੀ ਵੀ ਜਾਨ ਨੂੰ ਖਤਰਾ ਜਿਨ੍ਹਾਂ ਕੋਲ ਸਿਰਫ ਇੱਕ ਪਿਸਤੌਲ ਆਪਣਾ ਬਚਾਅ ਕਰਨ ਵਾਸਤੇ। ਲੱਗਦਾ ਕਿ ਇਹ ਜ਼ਰੂਰੀ ਹੈ ਕਿ ਉਹਨਾਂ ਕੋਲ ਵੀ ਪਿਸਤੌਲਾਂ ਜਮ੍ਹਾਂ ਕੀਤੀ ਜਾਣ?
ਨਹੀਂ, ਜਿਹੜੇ ਜਿਹੜੇ ਬੰਦਿਆਂ ਨੂੰ ਖਤਰਾ ਹੈ, ਮੈਂ ਕੱਲ੍ਹ ਉਹਨਾਂ ਦੇ ਪੁਲਿਸ ਦੇ ਜਮ੍ਹਾਂ ਕਰ।
ਸਰ, ਤਕਰੀਬਨ ਹਰ ਇੱਕ ਤੇ ਜਮ੍ਹਾਂ ਕੀਤਾ ਜਾ ਰਿਹਾ।
ਨਹੀਂ ਨਹੀਂ, ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ, ਜਿਨ੍ਹਾਂ ਨੇ ਡੀਸੀ ਦਾ, ਐਸਐਸਪੀ ਦਾ ਦਰਖਾਸਤ ਦਿੱਤੀ ਹੈ ਕਿ ਮੇਰੀ ਜਾਨ ਨੂੰ ਆ ਖਤਰਾ, ਪ੍ਰੋਬਲਮ ਦੱਸੀ ਹੈ, ਉੱਥੇ ਨਹੀਂ ਹੋ ਜਾ।
ਹਾਂ ਹਾਂ। ਅੱਛਾ, ਲੱਖ ਲੱਖ ਰੁਪਏ ਦਾ ਸਰ ਪਿਸਤੌਲ ਆਉਂਦਾ, ਘੱਟ ਤੋਂ ਘੱਟ ਅਸੀਂ ਕਹਿ ਸਕਦੇ ਹਾਂ ਲੱਖ ਰੁਪਏ ਦਾ ਪਿਸਤੌਲ ਆਉਂਦਾ ਜਦੋਂ ਚੋਣ ਜਾਬਤਾ ਲੱਗਦਾ। ਹਾਲਾਂਕਿ ਜੇ ਅਸੀਂ ਨੌਜਵਾਨਾਂ ਕੋਲੋਂ ਵੀ ਉਹਨੂੰ ਜਮ੍ਹਾਂ ਕਰਦੇ ਹਾਂ, ਜੇ ਤੇ ਉਹ ਥਾਣੇ ਦੇ ਵਿੱਚ ਜਮ੍ਹਾਂ ਕਰਾਉਂਦਾ ਤਾਂ ਫਿਰ ਉਹ ਜਦੋਂ ਪਿਸਤੌਲ ਉਹਦਾ ਵਾਪਸ ਆਉਂਦਾ, ਕਿਤੇ ਥੋੜ੍ਹਾ ਜੰਗ ਲੱਗਾ ਹੁੰਦਾ, ਕਿਤੇ ਕੁਝ ਹੋਇਆ ਹੁੰਦਾ, ਤੇ ਜੇ ਉਹ ਦੁਕਾਨਦਾਰ ਕੋਲ ਜਮ੍ਹਾਂ ਕਰਾਉਂਦਾ ਤੇ ਤਿੰਨ ਹਜ਼ਾਰ ਰੁਪਏ ਫੀਸ ਲੱਗਦੀ ਹੈ। ਤਾਂ ਲੱਗਦਾ ਨਹੀਂ ਕਿ ਇਹ ਵੀ ਇੱਕ ਵਜਨ ਵਾ, ਜੇ ਪਿਸਤੌਲ ਰੱਖ ਲਿੱਤੀ ਹੈ ਤਾਂ ਫਿਰ ਹਰ ਵਾਰ ਸਾਨੂੰ ਤਿੰਨ ਹਜ਼ਾਰ ਰੁਪਏ ਦੁਕਾਨਦਾਰ ਨੂੰ ਦੇਣਾ ਪਏਗਾ?
ਉਹ ਨਹੀਂ, ਹਰ ਵਾਰ ਕਹਿੰਦਾ ਇਲੈਕਸ਼ਨ ਦੇ ਸਾਲ ਦੋ ਦੋ ਤਿੰਨ ਸਾਲ ਬਾਅਦ ਜਾਂ ਇਲੈਕਸ਼ਨ ਆਉਂਦੀ ਹੈ, ਉਹ ਕੋਈ it is not big issue ਨਾ,
ਹੂੰ ਹੂੰ ਜੀ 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 ਇਹ ਲੋਕਾਂ ਦੇ ਮੁੱਦੇ ਨੇ ਜਿਹੜੀ ਛੋਟੇ ਛੋਟੇ ਸਵਾਲ।
ਐਵੇਂ ਦੀ ਕਰੀ
ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਵਾਸਤੇ ਅਸੀਂ ਕੀ ਖਾਸ ਕਰ ਰਹੇ ਹਾਂ? ਮੇਰੇ ਮੇਰੇ ਸਵਾਲ ਇਸ ਕਰਕੇ, ਇਹ ਲੋਕ ਸਭਾ ਦੀ ਚੋਣਾਂ ਜਿਹੜੇ ਐਮਪੀ ਨੇ ਉਹਨਾਂ ਦਾ ਕੰਮ ਨਹੀਂ ਹੈ, ਪਰ ਤੁਹਾਡੀ ਸਰਕਾਰ ਵੀ ਸੀ, ਇਸ ਇਸ ਕਰਕੇ ਮੈਂ ਦੱਸਦਾ ਪਿਆ ਕਿ ਟ੍ਰੈਫਿਕ ਦੀ ਸਮੱਸਿਆ ਨੂੰ ਕਿਸ ਤਰੀਕੇ ਨਾਲ ਆਪਾਂ ਪਲਾਨ ਕਰਦੇ ਪਏ ਕਿ ਉਹਨੂੰ ਹੱਲ ਕਰਦੇ।
ਹਾਂ। ਨਹੀਂ ਨਹੀਂ, ਆਪਾਂ ਪਲਾਨ ਕਰ ਰਹੇ ਹਾਂ ਕਿ ਜਿਹੜੀ ਇੱਕ ਦੋ ਤਿੰਨ ਚੀਜ਼ਾਂ ਪਲਾਨ ਕਰ ਰਹੇ ਹਾਂ।
ਹੂੰ
ਇੱਕ ਤਾਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਅੰਮ੍ਰਿਤਸਰ ਦੇ ਵਿੱਚ, ਕੁਝ ਮੈਂ ਨੋਟ ਕੀਤਾ ਕਿ ਕੁਝ ਰੇਲਵੇ ਫਾਟਕ ਇੱਦਾਂ ਦੇ ਆ, ਜਿਨ੍ਹਾਂ ਦੇ ਜਾਂ ਤੇ ਅੰਡਰ ਬ੍ਰਿਜ ਬੰਦ ਜਾਂ ਉਹਨਾਂ ਦੇ ਉੱਪਰ ਬ੍ਰਿਜ ਬੰਦ, ਬੱਸ ਅੱਡੇ ਲਾਗੇ ਕਿੰਨਾ ਬੁਰਾ ਹਾਲ ਹੈ।
ਜੀ, ਬੱਸ ਅੱਡੇ ਲਾਗੇ ਬਹੁਤਾ ਬੁਰਾ ਹਾਲ ਚੱਲਦਾ। ਹਾਂ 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 ਹਾਂ।
ਮਤਲਬ ਥੋੜ੍ਹਾ ਜਿਹਾ ਇਹਨੂੰ ਸੈੱਟ ਕਰਦਾ ਲੋ, ਕਰ ਲਾਂਗੇ ਆਪਾਂ, ਕੋਈ ਕਰਾਂਗੇ। ਹਾਂ ਹਾਂ
ਹੂੰ ਹੂੰ ਅੱਛਾ, ਜਿਹੜੀ ਗੱਲ ਤਹਿਸੀਲ ਦੀ ਗੱਲ ਕਰੀਏ ਤਾਂ ਕਚਹਿਰੀ ਦੇ ਵਿੱਚ ਲਗਾਤਾਰ ਤੁਸੀਂ ਵੀ ਪੂਰੀ ਸਖਤੀ ਵਰਤੀ ਸੀ, ਪਿੱਛੇ ਜਿਹੇ ਵੀ ਗਏ ਸੀ ਤੁਸੀਂ ਪੂਰਾ ਦਬਕਾ ਮਾਰਿਆ ਸੀ ਹਰ ਇੱਕ ਨੂੰ ਕਿ ਜੇ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ ਤੇ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਤਾਂ ਉਹ ਕਾਰਵਾਈ ਲਗਾਤਾਰ ਕੀਤੀ ਵੀ ਜਾ ਰਹੀ ਪੂਰੇ ਪੰਜਾਬ ਦੇ ਵਿੱਚ, ਕੋਈ ਸ਼ੱਕ ਨਹੀਂ ਹੈ। ਪਰ ਫਿਰ ਵੀ ਤਹਿਸੀਲ ਦੇ ਵਿੱਚ ਜੇ ਅਸੀਂ ਜਾਂਦੇ ਹਾਂ ਤਾਂ ਉੱਥੇ ਲੋਕ ਰਿਸ਼ਵਤਾਂ ਜਿਹੜੀਆਂ ਨੇ ਉਹ ਲਗਾਤਾਰ ਭਰਦੇ ਆ। ਤਹਿਸੀਲ ਇੱਕ ਤਹਿਸੀਲ ਦੇ ਵਿੱਚ ਜੇਕਰ ਦੋ ਬੰਦੇ ਲੀਗਲ ਨੇ ਤਾਂ ਚਾਰ ਬੰਦੇ ਉਤਰਾ ਹੀ ਬੈਠੇ ਪਏ ਨੇ, ਉਹ ਲੰਬੇ ਸਮੇਂ ਤੋਂ ਬੈਠੇ ਨੇ, ਕਿਸੇ ਵੱਲ ਉਹਦਾ ਧਿਆਨ ਨਹੀਂ ਹੈ।
ਸਰ, ਮਤਲਬ ਅਸੀਂ ਕੀ ਹੈ ਕਿ ਕਰਪਸ਼ਨ ਜਿਹੜੀ, ਕਰਪਸ਼ਨ ਨੂੰ ਆਪਾਂ ਕਾਬੂ ਤਾਂ ਪਾ ਸਕਦੇ ਜੇ ਲੋਕ ਸਾਡਾ ਸਹਿਯੋਗ ਕਰਨ।
ਜੀ। ਹੂੰ ਹੂੰ
ਜਦੋਂ ਅਸੀਂ ਆਪਣੇ ਨੰਬਰ ਦਿੱਤੇ, ਸਰਕਾਰ ਨੇ ਆਪਣੇ ਨੰਬਰ ਦਿੱਤੇ ਆ ਕਿ ਜੇ ਤੁਹਾਡੇ ਕੋਲ ਕੋਈ ਪੈਸੇ ਮੰਗਦਾ, ਤੁਹਾਨੂੰ ਕੋਈ ਪ੍ਰੋਬਲਮ ਹੈ, ਇਹਦੇ ਤੇ ਸਾਨੂੰ ਕਾਲ ਕਰੋ। ਜਾਂ ਲੋਕ ਦੱਸਦੇ ਨਹੀਂ, ਲੋਕਾਂ ਨੂੰ ਕਾਹਲੀ ਹੁੰਦੀ ਆ ਵੀ ਅਸੀਂ ਆਪਣਾ ਕੰਮ ਕਰਾ ਲਈਏ ਜਲਦੀ ਜਲਦੀ, ਸਮਝੇ ਕਿ ਗੱਲ?
ਬਿਲਕੁਲ। ਹੂੰ ਹੂੰ
ਜੇ ਲੋਕ ਸਹਿਯੋਗ ਦੇਣ ਤੇ ਕਰਪਸ਼ਨ ਤੇ ਦੋ ਦਿਨ ਚ ਖਤਮ ਕਰ ਦੇਣੀ ਪੰਜਾਬ 'ਚ।
ਲੱਗਦਾ ਇਸੇ ਚੀਜ਼ ਦਾ ਫਾਇਦਾ ਉਹ ਲੋਕ ਚੁੱਕਦੇ ਨੇ ਜਿਹੜੇ ਉੱਥੇ ਬੈਠੇ ਨੇ।
ਉਹ ਇਸੇ ਲੋਕ ਦਾ ਚੁੱਕ ਲੈਂਦੇ ਆ।
ਹੂੰ
ਜਿਹੜਾ ਕੰਮ ਵੇਖੋ ਰੂਟੀਨ ਚ ਅੱਠ ਦਿਨ ਲੱਗਣੇ, ਆਪਾਂ ਜਾ ਕੇ ਅਗਲੇ ਨੂੰ ਕਹੀ ਜਾਂਦੇ ਜੀ ਇੱਕ ਦਿਨ ਚ ਕਰ ਦੋ, ਮੈਂ ਤਾਂ ਜੀ ਮੇਰੀ ਕੱਲ ਫਲਾਈਟ ਹੈ ਜੀ, ਮੈਂ ਇੱਧਰ ਜਾਣਾ ਜੀ, ਮੈਂ ਉੱਧਰ ਜਾਣਾ। ਅਗਲਾ ਕਹਿੰਦਾ ਲਿਆਓ ਜੀ ਪੈਸੇ ਦਿਓ, ਕੋਈ ਨਹੀਂ, ਚੱਲ।
ਹੂੰ ਹੂੰ
ਕੰਮ ਨਿਬੜ ਗਿਆ। ਜਦੋਂ ਆਪਾਂ ਆਪ ਗਲਤ ਕੰਮ ਕਰ ਲਈਏ, ਅਗਲੇ ਨੂੰ ਨੁਕਸਾਨ ਹੈ, ਫਿਰ ਕੀ?
ਹੂੰ
ਫਿਰ ਤਾਂ ਇਹੀ ਹੋਊਗਾ। ਹਾਲੇ ਅਸੀਂ ਕੰਟਰੋਲ ਕਰ ਰਹੇ, ਬਹੁਤ ਕੰਟਰੋਲ ਕੀਤਾ, ਬਾਕੀ ਰਹਿੰਦੀ ਕਰਪਸ਼ਨ ਨੂੰ ਕੰਟਰੋਲ ਕਰਾਂਗੇ। ਪਰ ਇਹਦੇ ਚ ਕੀ ਆ ਕਿ ਲੋਕ ਜੇ ਸਹਿਯੋਗ ਕਰਦੇ ਨਾ ਤੇ ਫਿਰ ਸਰ ਬਹੁਤ ਮਸਲੇ ਹੱਲ ਹੋ ਸਕਦੇ।
ਲੱਗ ਘਰ ਘਰ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਗੰਦੇ ਪਾਣੀ ਦੀ ਵੱਡੀ ਸਮੱਸਿਆ, ਉਹਦੇ ਵਾਸਤੇ ਕੁਝ ਖਾਸ ਆਉਣ ਵਾਲੇ ਸਮੇਂ ਵਿੱਚ ਸਰਕਾਰ ਕਰੇਗੀ। ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਹੀਲਾ ਕੀਤਾ ਜਾ ਰਿਹਾ ਕਿ ਸਾਫ਼ ਪਾਣੀ ਆਏ, ਪਰ ਕਦੋਂ ਤੱਕ ਸਾਫ਼ ਪਾਣੀ ਲੋਕਾਂ ਨੂੰ ਮਿਲੇਗਾ?
ਨਹੀਂ, ਜਿਹੜਾ ਸੀਵਰੇਜ ਹੈ ਨਾ, ਉਹਦੀ ਇੱਕ ਪ੍ਰੋਬਲਮ ਹੈ ਬਹੁਤ ਵੱਡੀ।
ਜੀ ਹੂੰ
ਸੀਵਰੇਜ ਸਾਰੇ ਸ਼ਹਿਰ ਦੇ ਵਿੱਚ ਖਰਾਬ ਹੈ, ਉਹ ਸੀਵਰੇਜ ਠੀਕ ਕਰਨਾ। ਇਹ ਮੈਂ ਜਦੋਂ ਬਣ ਗਏ ਐਮਪੀ ਆਪਾਂ, ਇਹ ਮੈਂ ਮਸਲਾ ਜਿਹੜਾ ਪ੍ਰਧਾਨ ਮੰਤਰੀ ਤੱਕ ਉਠਾਊਂਗਾ ਕਿ ਅੰਮ੍ਰਿਤਸਰ ਕਿਉਂਕਿ ਪਵਿੱਤਰ ਸ਼ਹਿਰ ਹੈ, ਇਤਿਹਾਸਕ ਸ਼ਹਿਰ ਹੈ, ਧਾਰਮਿਕ ਸ਼ਹਿਰ ਹੈ, ਇੱਥੇ ਜਿਹੜਾ ਪੀਣ ਵਾਲੇ ਪਾਣੀ ਦੀ ਸਮੱਸਿਆ ਲੋਕਾਂ ਦੀ ਹੱਲ ਕੀਤੀ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਸ਼ਹਿਰ ਦੇ ਅੰਦਰ ਸਾਰੇ ਪਾਸੇ ਬੜੀ ਬੁਰੀ ਹਾਲਤ।
ਹੂੰ
ਇਹਦੇ ਲਈ ਇੱਕ ਸਪੈਸ਼ਲ ਪ੍ਰੋਜੈਕਟ ਬਣਾਉਣਾ ਪਊਗਾ, ਭਾਵੇਂ ਉਹ ਪੰਜ ਸੌ ਕਰੋੜ ਦਾ ਬਣੇ, ਭਾਵੇਂ ਹਜ਼ਾਰ ਕਰੋੜ ਦਾ ਬਣੇ, ਉਹ ਬਣਾ ਕੇ ਸੈਂਟਰ ਕੋ ਉਹ ਜਿਹੜਾ ਮਤਲਬ ਮਿਨਿਸਟਰ ਹੋਊਗਾ ਸੰਬੰਧਿਤ, ਉਹਦੇ ਤੱਕ ਡਿਸਕਸ ਕਰਕੇ ਲੰਬਾ ਚੌੜਾ ਫਿਰ ਇਹਦੇ ਪ੍ਰੋਜੈਕਟ ਮਨਜ਼ੂਰ ਕਰਾ ਕੇ ਪੈਸੇ ਲੈ ਦੇਣਾ।
ਹੂੰ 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 ਅੱਛਾ, ਸਰਕਾਰ ਜਦੋਂ ਆਈ ਸੀ ਬਦਲਾਵ ਦੇ ਨਾਂ ਦੇ ਉੱਤੇ ਲੋਕਾਂ ਨੇ ਵੋਟ ਪਾਈ ਸੀ, ਤਾਂ ਲੋਕ ਕਹਿੰਦੇ ਨੇ ਕਿ ਬਦਲਾਵ ਹੋਏਗਾ।
ਹਾਂ, ਇਹਨੂੰ ਕਰਨਾ।
ਤੁਹਾਨੂੰ ਲੱਗਦਾ ਹੈ ਕਿ ਪਹਿਲਾਂ ਸਭ ਤੋਂ ਗੱਲ ਕੀਤੀ ਸੀ ਕਿ ਵੀਆਈਪੀ ਕਲਚਰ ਖਤਮ ਕੀਤਾ ਜਾਏਗਾ, ਵੀਆਈਪੀ ਕਲਚਰ ਲੱਗਦਾ ਹੈ ਕਿ ਖਤਮ ਹੋ ਚੁੱਕਿਆ ਤੁਹਾਨੂੰ?
ਬਿਲਕੁਲ, ਵੀਆਈਪੀ ਕਲਚਰ ਅਸੀਂ ਲਗਭਗ ਮਤਲਬ ਖਤਮ ਕਰਤਾ। ਪਰ ਕੋਈ ਚੀਜ਼ਾਂ ਦੇਖੋ, ਜਿਹੜੀ ਬੰਦਾ ਜਦੋਂ ਬਿਮਾਰ ਹੁੰਦਾ, ਜੇ ਉਹਨੂੰ ਪਝੱਤਰ ਸਾਲ ਦੀ ਬਿਮਾਰੀ ਲੱਗੀ ਪੰਜਾਬ ਨੂੰ, ਉਹਨੂੰ ਠੀਕ ਕਰਦੇ ਹੋਏ ਟਾਈਮ ਲੱਗੂਗਾ।
ਹੂੰ
ਕੋਈ ਚੀਜ਼ਾਂ ਅਸੀਂ ਠੀਕ ਕੀਤੀਆਂ, ਕੁਝ ਅਜੇ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਣਗੀਆਂ। ਕੋਈ ਕੋਈ ਇੱਦਾਂ ਦੀ ਗੱਲ ਨਹੀਂ, ਅਸੀਂ ਠੀਕ ਕਰਨੀ ਚਾਹੁੰਦੇ ਹਾਂ। ਪਰ ਪੰਜਾਬ ਦੇ ਹਾਲਾਤ ਇੱਦਾਂ ਦੇ ਨੇ, ਪੰਜਾਬ ਦੇ ਹਾਲਾਤ ਕਈ ਵਾਰ ਇੱਦਾਂ ਦੇ ਹੋ ਜਾਂਦੇ ਆ ਕਿ ਜਿਹੜੀਆਂ ਇੱਥੇ ਮਤਲਬ ਖੁਫੀਆ ਏਜੰਸੀਆਂ ਨੇ, ਸੁਰੱਖਿਆ ਏਜੰਸੀਆਂ ਨੇ, ਉਹ ਕਈ ਤਰ੍ਹਾਂ ਦੀਆਂ ਰਿਪੋਰਟਾਂ ਦੇਣ ਪੈਂਦੀਆਂ, ਉਹਦੇ ਕਰਕੇ ਕਿਤੇ ਨਾ ਕਿਤੇ ਫਿਰ ਦੁਬਾਰਾ ਕੰਮ ਹੋ ਜਾਂਦਾ।
ਤੇ ਤਾਣਾ ਬਾਣਾ ਸਹੀ ਕਰਨ ਦੇ ਵਿੱਚ ਟਾਈਮ ਕਿੰਨਾ ਲੱਗੇਗਾ?
ਮੈਨੂੰ ਅਜੇ ਲੱਗੂਗਾ, ਲੱਗਦਾ ਮੈਂ ਇੱਥੇ ਟਾਈਮ ਚਾਹੀਦਾ, ਮਤਲਬ ਪੰਜ ਸਾਲ ਤੇ ਮੈਨੂੰ ਘੱਟੋ ਘੱਟ ਲੱਗਦਾ।
ਹੂੰ ਕਿਉਂਕਿ ਹਰ ਇੱਕ ਦੀ ਨਜ਼ਰ ਰਹਿੰਦੀ ਹੈ ਕਿ ਮੈਨੂੰ ਪੈਸੇ ਕਿਸ ਤਰ੍ਹਾਂ ਆਉਣੇ ਆ। ਜੇ ਥਾਣੇ ਵਿੱਚ ਕੋਈ ਜਾਂਦਾ ਤਾਂ ਸਾਡੇ ਨਾਲ ਵੀ ਕਦੀ ਕੋਈ ਕਿਸੇ ਦੀ ਗੱਲ ਹੁੰਦੀ, ਕਿਸੇ ਦਾ ਕੇਸ ਹੁੰਦਾ ਤੇ ਕਹਿੰਦਾ ਥਾਣੇ ਵਿੱਚ ਜਾਣਾ ਭਾਜੀ, ਮੇਰੇ ਨਾਲ ਚੱਲੋਗੇ? ਤਾਂ ਅਸੀਂ ਕਹਿੰਦੇ ਨਹੀਂ ਚੱਲ ਜਾਓ। ਕਹਿੰਦੇ ਉਹਨਾਂ ਨੇ ਪੈਸੇ ਮੰਗਣੇ ਆ, ਤਾਂ ਕਿੰਨੇ ਪੈਸੇ ਅਸੀਂ ਲੈ ਕੇ ਜਾਈਏ?
ਹਾਂ,
ਇਹ ਕਿਤੇ ਨਾ ਕਿਤੇ ਲੱਗਦਾ ਕਿ ਬੇੜੀਆਂ ਦੇ ਮਲਾਹ ਜੇ ਗੜਬੜ ਕਰਨ ਤੇ ਫਿਰ ਬੇੜੀ ਡੁੱਬਣੀ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਣ ਡਿਆ ਇਹ ਤਾਣਾ ਬਾਣਾ ਬਹੁਤ ਖਰਾਬ ਹੋਇਆ, ਇਹਨੂੰ ਠੀਕ ਹੁੰਦਾ ਟਾਈਮ ਲੱਗੂਗਾ, ਕਰ ਦਿਆਂਗੇ, ਮਾਨ ਸਾਹਿਬ ਕਰ ਦੇਣਗੇ, ਇਹਨੂੰ ਠੀਕ ਕਰ ਦੇਣਗੇ, ਕੋਈ ਚੱਕਰ।
ਹੂੰ ਹੂੰ ਤਾਂ ਧਾਲੀਵਾਲ ਦੀ ਅੰਮ੍ਰਿਤਸਰ ਦੇ ਵਿੱਚ ਟੱਕਰ ਕਿਹਦੀ ਨਾਲ ਰਹੇਗੀ ਖਾਸ?
ਹਾਂ, ਨਹੀਂ, ਮੈਨੂੰ ਲੱਗਦਾ ਨਹੀਂ ਕਿਸੇ ਦਾ ਟੱਕਰ ਪੂਰੇ ਪੰਜਾਬ 'ਚ ਇੱਕ ਤਰਫਾ ਆਮ ਆਦਮੀ ਪਾਰਟੀ ਆ।
ਹਾਂ ਹਾਂ
ਹਾਂ, ਅੰਮ੍ਰਿਤਸਰ 'ਚ ਵੀ ਇੱਦਾਂ ਹੀ। ਹਾਂ, ਇੱਕ ਦੋ ਤੋਂ ਮੈਂ ਗੱਲ ਨਿਕਲੀ ਹੈ ਮੁਕਾਬਲੇ ਤੋਂ ਚਲੇ ਗਏ। ਸੰਧੂ ਸਾਹਿਬ ਤੋਂ ਕਹਿੰਦੇ ਦਿੱਲੀ ਜਾਂਦੇ ਸ਼ਾਮ ਨੂੰ, ਸਵੇਰੇ ਉੱਥੋਂ ਉਹਦੇ ਜਹਾਜ਼ ਤੇ ਦੋ ਚਾਰ ਦਿਨ 'ਚ ਕੰਮ ਨਿਬੜ।
ਗੁਰਜੀਤ ਔਜਲਾ ਕਹਿੰਦੇ ਮੈਂ ਜਿੰਨੇ ਕੰਮ ਕੀਤੇ ਅੰਮ੍ਰਿਤਸਰ ਵਾਸਤੇ ਕਿਸੇ ਨੇ ਨਹੀਂ ਕੀਤੇ ਤੇ ਗਾਂਹ ਮੈਂ ਬਹੁਤ ਕੰਮ ਕਰਾਂਗਾ।
ਉਹ ਤਾਂ ਕਿਤੇ ਦੇਖ ਵੀ ਨਾ, ਉਹ ਤਾਂ ਘਰ ਦੀ ਡਰੇਨ ਨਹੀਂ ਠੀਕ ਕਰਾ ਸਕਿਆ, ਕੰਮ ਕਿਹੜਾ ਕੀਤੇ ਉਹਨੇ?
ਹੂੰ
ਉੱਥੇ ਚੱਲਿਆ ਮੈਂ।
ਹੂੰ
ਕੰਮ ਦਿਸਣ ਨਾ ਲੋਕਾਂ ਨੂੰ, ਕਿਹੜਾ ਕੰਮ ਕੀਤਾ ਦੱਸ ਦਿਖਾਓ ਨਾ। ਕੰਮ ਤੇ ਦਿਖਦਾ ਕਿਤੇ ਨਹੀਂ ਕੋਈ। ਉਹ ਕਹੀ ਜਾਂਦਾ ਮੈਂ ਕੀਤੇ, ਦੱਸੇ ਕੰਮ ਤਾਂ ਦੇਖਣੇ ਚਾਹੀਦੇ ਨੇ।
ਹੂੰ
ਹਾਂ,
ਉਹ ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਕੋਈ ਕੰਮ ਨਹੀਂ ਕੀਤਾ।
ਵੇਖੋ, ਇਹ ਨਾਲੇ ਜਾ ਕੇ ਕਿੱਦਾਂ ਕਿੱਦਾਂ ਕੀਤਾ। ਮੈਂ ਤਾਂ ਨੂੰ ਕਹਿੰਦਾ, ਮੈਂ ਤਾਂ ਰਿਪੋਰਟ ਕਾਰਡ ਆਪਣਾ ਦੇ ਕੇ ਆਇਆ। ਮੈਂ ਤਾਂ ਇੱਕ ਲੱਖ ਕਾਪੀ ਛਾਪ ਕੇ ਵੰਡੀ ਆ ਵੀ ਜੇ ਮੈਂ ਕੰਮ ਕੀਤਾ ਵੋਟ ਪਾਓ, ਨਹੀਂ ਨਾ ਪਾਓ, ਕੋਈ ਗੱਲ ਨਹੀਂ, ਸਿੱਧਾ ਜਿਹਾ ਕੰਮ ਹੈ।
ਹੂੰ ਅੱਛਾ, ਹਰਿਆਣੇ ਵੱਲੋਂ ਜਦੋਂ ਬਾਰਡਰ ਦੇ ਉੱਤੇ ਕਿਸਾਨ ਪਹੁੰਚੇ ਸਨ, ਉਦੋਂ ਸਰਕਾਰ ਨੇ ਫਿਰ ਐਕਸ਼ਨ ਕਿਉਂ ਨਹੀਂ ਲਿਆ, ਸਖਤ ਐਕਸ਼ਨ ਕਿਉਂ ਨਹੀਂ ਲਿਆ? ਜਦੋਂ ਉਧਰੋਂ ਉਧਰਲੇ ਪਾਸੇ ਹਰਿਆਣੇ ਵੱਲੋਂ ਗੋਲੀਆਂ ਚੱਲੀਆਂ ਤਾਂ ਫਿਰ ਸਖਤ ਐਕਸ਼ਨ ਕਿਉਂ ਨਹੀਂ ਲਿੱਤਾ ਗਿਆ?
ਤੁਸੀਂ ਕੀ ਚਾਹੁੰਦੇ ਕਿ ਇਹ ਹਰਿਆਣੇ ਦਾ ਕੋਈ ਹੋ ਕੁਝ?
ਨਹੀਂ, ਉਤਰਾ ਐਕਸ਼ਨ, ਕਾਰਵਾਈ, ਪੁਲਿਸ ਕਾਰਵਾਈ, ਕੋਈ ਕਾਨੂੰਨੀ ਕਾਰਵਾਈ।
ਸਰ, ਜਿਹੜੀ ਜਿਹੜਾ ਦੇਖੋ, ਉਹ ਮੁੰਡਾ ਮਰਿਆ ਆਪਣਾ, ਸ਼ਹੀਦ ਹੋਇਆ ਜਿਹੜਾ, ਉਹਨੇ ਐਫ ਆਈ ਆਰ ਦਰਜ ਕੀਤੀ।
ਜੀ ਜੀ
ਕਈ ਬੰਦਿਆਂ ਦੇ ਉੱਥੇ ਮਤਲਬ ਜਿਹੜਾ ਉਹ ਰਿਪੋਰਟ ਤਿਆਰ ਕਰਦੇ ਟਾਈਮ ਮਤਲਬ ਲੱਗਾ।
ਜੀ ਜੀ
ਸਰ, ਕਈ ਚੀਜ਼ਾਂ ਤੁਸੀਂ ਸਮਝਿਆ ਕਰੋ, ਮਤਲਬ ਇਹ ਨਹੀਂ ਹੈ ਜਦੋਂ ਲੋਕਾਂ ਨੂੰ
ਹੂੰ ਹੂੰ ਇਹੋ ਚੀਜ਼ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਹਾਂ ਅਸੀਂ। ਲੋਕਾਂ ਦੇ ਸਵਾਲ ਨੇ, ਤੁਸੀਂ ਸਮਝਾਓਗੇ ਤਾਂ ਉਹਨਾਂ ਨੂੰ ਆਪੇ ਸਮਝ ਲੱਗ ਜਾਣੀ ਹੌਲੀ ਹੌਲੀ ਕਰਕੇ।
ਮੈਂ ਕਹਿੰਦਾ ਤੁਹਾਨੂੰ ਦੱਸਿਆ, ਅਸੀਂ ਸਰ ਪੰਜ ਮੀਟਿੰਗਾਂ ਦੇ, ਇੱਕ ਮੀਟਿੰਗ 'ਚ ਮੈਂ ਵੀ ਗਿਆ, ਪੰਜ ਮੀਟਿੰਗਾਂ 'ਚ ਮਾਨ ਸਾਹਿਬ ਖੁਦ ਗਏ।
ਹੂੰ ਹੂੰ ਜੀ
ਪਤਾ ਹੀ ਉਹਨੂੰ ਕਿਹਾ ਨਾ, ਅਸੀਂ ਪੰਜਾਬ ਦੇ ਨਾਲ ਖੜੇ, ਕਿਸਾਨਾਂ ਦੇ ਨਾਲ ਖੜੇ, ਦਰਵਾਜ਼ੇ ਖੋਲੋ। ਉਹ ਉਹ ਡਟ ਕੇ ਵੀ ਨਹੀਂ ਜੀ, ਅਸੀਂ ਹਰਿਆਣੇ ਚ ਇੰਟਰਵਿਊ ਹੁੰਦਾ। ਉਹ ਗੱਲ ਨਹੀਂ ਇੰਟਰਵਿਊ ਦਿੰਦੇ ਸੀ, ਉਹਨਾਂ ਨਾਲ ਹੀ ਆ। ਸਾਨੂੰ ਉਹ ਕਹਿੰਦੇ ਕਿਸਾਨਾਂ ਨੂੰ ਫੜ ਕੇ ਅੰਦਰ ਦੋ ਜੀ, ਉਹ ਦੋ ਜੀ, ਇਹ ਕਰੋ। ਅਸੀਂ ਕਹਿੰਦਾ ਇਹ ਹਾਂ ਨਾਲ ਹੈ ਕਿਸਾਨ।
ਹੂੰ ਹੂੰ ਅੱਛਾ, ਬੀਜੇਪੀ ਦੀ ਕਾਰਜਪ੍ਰਣਾਲੀ ਕਿਸ ਤਰੀਕੇ ਨਾਲ ਦੇਖਦੇ ਪਏ?
ਹਾਂ
ਸੰਧੂ ਸਾਹਿਬ ਕਹਿੰਦੇ ਨੇ ਕਿ ਕਿਸਾਨਾਂ ਵਾਸਤੇ ਅਸੀਂ ਉਹ ਕੁਝ ਕਰ ਜਾਵਾਂਗੇ ਜਿਹੜਾ ਸ਼ਾਇਦ ਹੀ ਕਿਸੇ ਨੇ ਕੀਤਾ ਹੋਵੇ।
ਠੀਕ,
ਜੇ ਪੰਜਾਬ ਦੇ ਵਿੱਚ ਵੀ ਉਹੀ ਸਰਕਾਰ ਆਵੇ ਜਿਹੜੀ ਸੈਂਟਰ 'ਚ ਹੈ, ਤਾਂ ਫਿਰ ਅਸੀਂ ਪੰਜਾਬ ਦਾ ਸਾਰਾ ਕਰਜ਼ਾ ਤੱਕ ਮੁਕਤ ਕਰ ਦਾਂਗੇ।
ਉਹ ਤਾਂ ਕਰ ਚੱਲਿਆ ਸੀ, ਉਹ ਤਾਂ ਸੱਚੀ ਬੋਲਦਾ ਸੰਧੂ ਸਾਹਿਬ, ਸੱਚੇ ਬੋਲਦੇ।
ਹੂੰ
ਜੋ ਮੋਦੀ ਕਰ ਚੱਲਿਆ ਕਿਸਾਨਾਂ ਲਈ, ਜੇ ਅੰਦੋਲਨ ਨਾ ਲੱਗਦਾ, ਨਾ ਅੰਦੋਲਨ ਨਾ ਤਾਂ ਕਰਤਾ ਪੰਜਾਬ ਦਾ ਕੰਮ ਹੁੰਦਾ, ਜ਼ਮੀਨਾਂ ਜਵਾਨਾਂ ਸਭ ਅਡਾਨੀਆਂ ਦੇ ਦੇਣ ਲੱਗੇ ਸੀ ਉਹ।
ਜੀ ਜੀ ਜੀ
ਸੰਧੂ ਸਾਹਿਬ ਸਹੀ ਕਹਿੰਦੇ ਆ ਕਿ ਜੋ ਬੀਜੇਪੀ ਕਰ ਜੂ ਹੋਰ ਕਿਸੇ ਨੇ ਨਹੀਂ ਕਰਨਾ ਕਿਸਾਨਾਂ ਲਈ।
ਹੂੰ
ਉਹ ਸਹੀ ਕਹਿੰਦੇ, ਬਿਲਕੁਲ ਸਹੀ ਕਹਿੰਦੇ ਜੀ ਉਹ। ਹਾਂ, ਉਹ ਤਾਂ ਸੱਤ ਸੌ ਚਾਲੀ ਕਿਸਾਨ ਸ਼ਹੀਦ ਕਰਤੇ, ਉਹ ਤਾਂ ਬਹੁਤ ਕੁਝ ਕਹਿੰਦੇ। ਸੰਧੂ ਸਾਹਿਬ ਦੀ ਕਿਹੜੀ ਗੱਲ ਹੈ?
ਹੂੰ
ਉਹ ਵੀਹ ਹਜ਼ਾਰ ਕਿਲੋਮੀਟਰ ਤੋਂ ਆਏ ਹੋ ਨਿਊਯਾਰਕ ਤੋਂ, ਸਮਝਦੇ ਕਿ ਨਹੀਂ ਗੱਲ? ਉਹ ਕਹਿਣ ਨੂੰ ਯਾਰ ਕੋਈ ਮਤਲਬ ਗੱਲ ਕਰਨ ਕੇ ਸੋਚ ਕੇ ਗੱਲ ਕਰਨੀ ਚਾਹੀਦੀ।
ਹੂੰ ਹੂੰ
ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋ ਗਏ ਉੱਥੇ ਡੇਢ ਸਾਲ ਚ, ਤੁਸੀਂ ਕਹੀ ਜਾਂਦੇ ਕਿਸਾਨਾਂ ਲਈ ਆਹ ਕਰਦੇ ਨੇ, ਕੀ ਕਰਦੇ ਨੇ ਤੁਸੀਂ?
ਹੂੰ
ਲੈ ਪੰਜਾਬ ਦੀਆਂ ਜ਼ਮੀਨਾਂ ਮੱਲਣ ਲੱਗੇ ਹੋ ਤੁਸੀਂ।
ਹੂੰ
ਜੇ ਏਡਾ ਵੱਡਾ ਅੰਦੋਲਨ ਨਾ ਹੁੰਦਾ ਤਾਂ ਲੈ ਗਿਆ ਮੋਦੀ ਖਿੱਚ ਕੇ।
ਹੂੰ ਹੂੰ
ਇਸ ਕਰਕੇ ਮਤਲਬ ਜਿਹੜੀ ਬੀਜੇਪੀ ਆ, ਮੋਦੀ ਆ, ਉਹ ਕਿਸਾਨ ਵਿਰੋਧੀ ਆ, ਪੰਜਾਬ ਵਿਰੋਧੀ।
ਅੱਛਾ, ਜਿਸ ਤਰੀਕੇ ਦੇ ਨਾਲ ਹਰ ਵਾਰੀ ਈਵੀਐਮ ਦੀ ਜਿਹੜੀ ਖਾਸ ਗੱਲ ਕੀਤੀ ਜਾਂਦੀ ਆ, ਕੋਈ ਹੋਰ ਤਰੀਕਾ ਤੁਹਾਨੂੰ ਲੱਗਦਾ ਕਿ ਐਸਾ ਆਉਣਾ ਚਾਹੀਦਾ ਜਿਹਦੇ ਵਿੱਚ ਕੋਈ ਲੱਗੇ ਹੀ ਨਾ ਕਿ ਇਹਦੇ ਵਿੱਚ ਕੋਈ ਹੇਰਾਫੇਰੀ ਹੋਈ ਹੈ?
ਨਹੀਂ, ਬੈਲਟ ਪੇਪਰ ਸਭ ਤੋਂ ਵਧੀਆ।
ਹਾਂ
ਹਾਂ, ਮੈਂ ਮੈਂ ਅਮਰੀਕਾ ਸੀਗਾ, ਅਮਰੀਕਾ ਦੇ ਐਡਵਾਂਸ ਕੰਟਰੀ ਜਿਹੜੇ, ਉੱਥੇ ballot paper ballot paper is very nice.
ਹੂੰ
ਜੇ ਬੀਜੇਪੀ ਹੋਵੇ ਤਾਂ ਪਿਛਲੇ ਤੀਹ ਸਾਲਾਂ ਤੋਂ ਪਹਿਲਾਂ ਸਿੱਧੂ, ਦੋ ਵਾਰ ਸਿੱਧੂ ਦੇ ਵੀ ਪੰਜਾਬ 'ਚ ਵੀ ਜੋ ਖੇਤੀ ਖਤਮ ਕਰਨੀ ਚਾਹੁੰਦੀ ਆ, ਕਾਰਪੋਰੇਟ ਘਰਾਣਿਆਂ ਤੋਂ ਸਾਡੀ ਜ਼ਮੀਨ ਦੇਣੀ ਚਾਹੁੰਦੇ ਆ, ਉਹ ਬੀਜੇਪੀ ਕੀ ਭਾਲਦੀ? ਉਹਨੂੰ ਪੰਜਾਬ ਦੇ ਲੋਕ ਵੋਟਾਂ ਪਾਉਣਗੇ? ਸਵਾਲ ਹੀ ਨਹੀਂ ਪੈਦਾ।
ਚਾਰ ਸੌ ਕਹਿੰਦੇ ਸੀਟਾਂ ਸਾਨੂੰ ਆਉਣਗੀਆਂ ਪੰਜ ਪੂਰੇ ਦੇਸ਼ ਦੇ ਵਿੱਚ, ਪਾਰਲੀਮੈਂਟ 'ਚ ਚਾਰ ਸੌ।
ਚਾਰ ਸੌ ਉਹ ਕਹਿੰਦੇ ਆ, ਚਾਰ ਸੌ ਤੋਂ ਪਾਰ।
ਹਾਂ,
ਮੈਂ ਰੋਜ਼ ਕਹਿੰਦਾ ਵੀ ਐਤਕਾ ਪਾਰਲੀਮੈਂਟ ਤੋਂ ਬਾਅਦ ਕੰਮ ਨਿਬੜ ਗਿਆ।
ਤੁਸੀਂ ਵੀ ਤੇਰਾਂ ਜ਼ੀਰੋ ਦੀ ਗੱਲ ਕਰਦੇ ਪਏ ਹੋ।
ਬਿਲਕੁਲ, ਤੇਰਾਂ ਜ਼ੀਰੋ ਹੋਣਗੇ। ਚਾਰ ਨੂੰ ਆਇਓ ਜੀ, ਉੱਥੇ ਬਹਾਂਗੇ ਆਪਾਂ, ਦਫ਼ਤਰ ਆ ਜਾਓ ਸਾਡੇ, ਦੇਖਿਓ ਆਉਂਦੀ ਕਿ ਨਹੀਂ ਆਉਂਦੀ।
ਹੂੰ ਅੱਛਾ, ਜਦੋਂ ਪਹਿਲੇ ਜਿੱਤ ਹੋਈ ਸੀ ਬਾਨਵੇਂ ਸੀਟਾਂ, ਬੜੀ ਅਸੀਂ ਕਹਿ ਸਕਦੇ ਕਿ ਰਿਕਾਰਡ ਤੋੜ ਜਿੱਤ ਹੈ, ਐਸੀ ਜਿੱਤ ਕਦੀ ਨਹੀਂ।
ਹਾਂ, ਆਉਂਦੀ। ਹੁਣ ਵੀ ਰਿਕਾਰਡ ਤੋੜੀ ਹੋਊਗੀ, ਤੇਰਾਂ ਦੀਆਂ ਤੇਰਾਂ ਹੋਣਗੇ, ਹੁਣ ਵੀ ਰਿਕਾਰਡ ਹੀ ਬਣੂਗਾ।
ਹੂੰ ਹੂੰ
ਹਾਂ, ਤੁਸੀਂ ਦੇਖਿਆ ਨੀ ਮਾਨ ਸਾਹਿਬ ਦੇ ਕਿਹੜੇ ਕਿਹੜੇ ਰੋਡ ਸ਼ੋਅ ਹੋ ਰਹੇ, ਹੁਣ ਫੇਰ ਆ ਰਹੇ ਮਾਨ ਸਾਹਿਬ ਦਸ ਤਰੀਕ ਨੂੰ, ਨਾਲ ਅਰਵਿੰਦ ਕੇਜਰੀਵਾਲ ਜੀ ਦੀ ਵਾਈਫ ਆ ਰਹੀ ਇੱਥੇ ਅੰਮ੍ਰਿਤਸਰ।
ਹੂੰ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ, ਹੋ ਸਕਦਾ ਉਦੋਂ ਤੱਕ ਜ਼ਮਾਨਤ ਹੋ ਜਾਂਦੀ ਹੋ ਜਾਏਗੀ ਤੇ ਆ ਜਾਣਗੇ ਬਾਹਰ।
ਹਾਂ, ਉਹਨਾਂ ਦੀ ਵਾਈਫ ਆ ਰਹੀ। ਜੇ ਆ ਆ ਗਏ ਤੇ ਆਉਣਗੇ, ਜੇ ਜ਼ਮਾਨਤ ਹੋ ਗਈ ਤੇ ਆ ਜਾਣਗੇ, ਨਹੀਂ ਤੇ ਵਾਈਫ ਆ ਰਹੀ ਉਹਨਾਂ ਦੀ।
ਹੂੰ
ਤੁਸੀਂ ਦੇਖਿਓ ਉਹਦਾ ਕਿੱਦਾਂ ਕਿੱਦਾਂ ਹੁੰਦਾ ਉੱਧਰ।
ਅੱਛਾ, ਕੀ ਲੱਗਦਾ ਹੈ ਕਿ ਕੇਜਰੀਵਾਲ ਸਾਹਿਬ ਨੂੰ ਜਦੋਂ ਇਸ ਤਰ੍ਹਾਂ ਹਿਰਾਸਤ ਵਿੱਚ ਲਿੱਤਾ ਗਿਆ, ਜੇਲ੍ਹ ਭੇਜ ਦਿੱਤਾ ਗਿਆ, ਕੀ ਇਹ ਇੱਕ ਸਟੰਟ ਤੁਹਾਨੂੰ ਲੱਗਦਾ ਪਿਆ ਕਿ ਕਿਸੇ ਤਰੀਕੇ ਅਸੀਂ ਇਹ ਚੋਣ ਪ੍ਰਚਾਰ ਦੇ ਵਿੱਚ ਵਾਧਾ ਬਣੀ ਹੈ? ਤੁਹਾਨੂੰ ਕੀ ਲੱਗਦਾ ਕਿ ਜੇ ਕੇਜਰੀਵਾਲ
ਨਹੀਂ ਨਹੀਂ, ਉਹ ਤੇ ਉਹਨਾਂ ਨੇ ਚੋਣ ਪ੍ਰਚਾਰ ਤੋਂ ਡੱਕਲ ਨਹੀਂ ਕੀਤਾ ਵੀ ਇਹ ਚੋਣ ਪ੍ਰਚਾਰ ਨੇ, ਔਰ ਉਹਦਾ ਜਿਹੜਾ ਉਹਦਾ ਜ਼ਿਆਦਾ
ਹੂੰ ਪਰ ਉਹ ਕਹਿੰਦੇ ਕੋਰਟ ਨੇ ਆਰਡਰ ਕੀਤਾ ਵਾ ਇੱਕ ਸੌ ਇੱਕ ਸੌ ਪੈਂਤੀ ਕਰੋੜ ਦਾ, ਕਹਿੰਦੇ ਘਪਲਾ ਕੋਈ ਛੋਟਾ ਘਪਲਾ ਨਹੀਂ ਹੈ।
ਉਹ ਹੈ ਵੀ ਬਸ ਛੱਡ ਦਿਓ। ਨਹੀਂ, ਕਿਹੜਾ ਘਪਲਾ? ਕੋਈ ਪੈਸਾ ਅੱਜ ਤੱਕ ਨਹੀਂ ਲੱਭਾ, ਕੋਈ ਬੈਂਕ ਸਟੇਟਮੈਂਟ ਨਹੀਂ ਲੱਭੀ, ਕੁਛ ਨਹੀਂ ਲੱਭਾ ਯਾਰ। ਉਦਾਂ ਹੀ ਮਾਰੀ ਜਾਂਦੇ, ਸਟੋਰੀਆਂ ਬਣਾਈ ਜਾਂਦੇ ਆ, ਇੱਧਰੋਂ ਐ ਨੂੰ ਗਿਆ ਜੀ, ਤੋਂ ਐ ਨੂੰ ਆਇਆ ਜੀ, ਤੋਂ ਐ ਨੂੰ। ਕੁਛ ਨਹੀਂ ਆ।
ਹੂੰ
ਕੋਈ ਗੱਲ ਨੀ। ਉਹਨਾਂ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਦੀ ਜੇਲ੍ਹ ਯਾਤਰਾ ਜਿਹੜੀ ਆ, ਹਾਂ, ਦੇਖੀ ਜਾਓ, ਹਾਂ।
ਹੂੰ ਅੱਛਾ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਦੱਸਦੇ ਪਏ ਜੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪੈਣਗੀਆਂ, ਪੂਰੇ ਦੇਸ਼ ਦੇ ਵਿੱਚ ਅਸੀਂ ਕੀ ਸੋਚ ਕੇ ਬੈਠੇ ਹਾਂ? ਆਪਣਾ ਤੁਸੀਂ ਐਕਸਪੀਰੀਅੰਸ ਦੱਸੋ ਵੀ ਦੇਸ਼ ਦੇ ਵਿੱਚ ਅਸੀਂ ਕੀ ਸੋਚ ਕੇ ਬੈਠੇ ਹਾਂ।
ਇੰਡੀਆ ਅਲਾਇੰਸ ਆ।
ਹੂੰ
ਹਾਂ, ਸੌ ਦੇ ਵਿੱਚੋਂ ਇੱਕ ਸੀਟ ਦੀ ਆ। ਕੱਲ ਪਰਸੋਂ ਤਾਮਿਲਨਾਡੂ ਦਾ ਸੀਗਾ ਉਨਤਾਲੀ ਸੀਟਾਂ।
ਹੂੰ ਹੂੰ
ਹਾਂ, ਬੀਜੇਪੀ ਬਹੁਤ ਬੁਰੀ ਤਰ੍ਹਾਂ ਹੋ ਜੀ, ਉਹਨਾਂ ਨੂੰ ਅੱਗੇ ਜਿਹਦੀਆਂ ਵੀ ਨਹੀਂ ਆਉਣੀਆਂ। ਉਹ ਕਹਿੰਦੇ ਚਾਰ ਸੌ ਤੋਂ ਬਾਅਦ ਉਹ ਪਾਰਲੀਮੈਂਟ ਤੋਂ ਬਾਅਦ ਹੋ ਜਾਣੇ ਆ।
ਹੂੰ ਅੱਛਾ ਧਾਲੀਵਾਲ ਸਾਹਿਬ, ਅੰਮ੍ਰਿਤਸਰ ਦੇ, ਮੈਂ ਕਹਿੰਦਾ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਵਾਰ ਕੰਮ ਗਿਣਾ ਦਿਓ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਕੀ ਕੀ ਕਰ ਚੁੱਕੇ ਹਾਂ ਹੁਣ ਤੱਕ ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਕੀ ਕਰਾਂਗੇ।
ਹੈਂ? ਨਹੀਂ ਨਹੀਂ, ਅੰਮ੍ਰਿਤਸਰ ਦੇ ਵਿੱਚ ਤੇ ਜੇ ਬਹੁਤ ਕੰਮ ਹੋਣ ਵਾਲੇ ਆ। ਉਹ ਤਾਂ ਜਿਹੜੇ ਲੋਕਲ ਸੜਕਾਂ, ਗਲੀਆਂ, ਨਾਲੀਆਂ, ਉਹ ਤੇ ਸਾਡੇ ਸਾਰੇ ਬਣਾਈ ਰਹੇ, ਐਮਐਲਏ ਸਾਹਿਬ ਬਹੁਤ ਕੰਮ ਕਰਦੇ। ਪਰ ਜਿਹੜਾ ਮੇਜਰ ਕੰਮ ਹੈ ਨਾ, ਉਹ ਇਹ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੰਡਸਟਰੀ ਨੂੰ ਦੁਬਾਰਾ ਲੈ ਕੇ ਆਉਣਾ। ਅੰਮ੍ਰਿਤਸਰ ਦਾ ਟ੍ਰੇਡ ਜਿਹੜਾ ਉਹ ਬੰਦ ਹੋ ਗਿਆ, ਅੰਮ੍ਰਿਤਸਰ ਦੇ ਟ੍ਰੇਡ ਨੂੰ ਦੁਬਾਰਾ ਸੁਰਜੀਤ ਕਰਨਾ ਸਵਾਲ ਹੈ।
ਹੂੰ
ਔਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਪੋਰਟਸ ਹੱਬ ਹੈ, ਵੱਡੇ ਸਟੇਡੀਅਮ ਜਿਹੜੇ ਉਹ ਇੱਥੇ ਚਾਹੀਦੇ ਆ, ਬਹੁਤ ਲੋਕ ਇੱਥੇ ਖੇਡਦੇ ਆ। ਔਰ ਅੰਮ੍ਰਿਤਸਰ ਦੇ ਵਿੱਚ ਜੋ ਮੈਂ ਪਲਾਨ ਕੀਤਾ ਕਿ ਇੱਕ ਜਿਹੜਾ ਹੈਦਰਾਬਾਦ ਦੇ ਤਰਜ਼ ਦੇ ਉੱਤੇ ਇੱਕ ਫਿਲਮ ਸਿਟੀ ਇੱਥੇ ਜਿਹੜੀ ਬਣਾਵਾਂਗੇ ਆਪਾਂ। ਉਹਦੇ ਸ਼ਹਿਰ ਜਿਹੜਾ ਕਿਉਂਕਿ ਧਾਰਮਿਕ ਆ, ਬਹੁਤ ਸ਼ਹਿਰ ਦੀ ਅਹਿਮੀਅਤ ਆ, ਇਹਨੂੰ ਮੈਂ ਇੱਕ ਇੰਦੌਰ ਮਾਡਲ ਜਿਹੜਾ ਉਹਨੂੰ ਮੈਂ ਸਰਚ ਕੀਤਾ, ਕਾਫੀ ਪੜ੍ਹਿਆ ਮੈਂ ਉਹਨੂੰ, ਇੰਦੌਰ ਮਾਡਲ ਦੀ ਤਰਜ਼ ਦੇ ਉੱਤੇ ਇਹਨੂੰ ਆਪਾਂ ਇਹਦੀ ਸਾਫ਼ ਸਫਾਈ ਦਾ ਕੰਮ ਜਿਹੜਾ ਉਹ ਉਹ ਕਰਾਂਗੇ ਆਪਾਂ।
ਦੇਸ਼ ਨੂੰ ਰੋਜ਼ਗਾਰ ਦੀ ਬਹੁਤ ਜ਼ਰੂਰਤ ਹੈ, ਖਾਸ ਕਰਕੇ ਪੰਜਾਬ ਰੋਜ਼ਗਾਰ ਕਰਕੇ ਬਾਹਰ ਜਾਈ ਜਾ ਰਿਹਾ ਹੈ। ਹਰ ਮਾਂ-ਬਾਪ ਦਾ ਸੁਪਨਾ ਵਾ ਕਿ ਅਸੀਂ ਆਪਣੇ ਮੁੰਡੇ ਨੂੰ ਕਿਸੇ ਤਰੀਕੇ ਬਾਹਰ ਭੇਜ ਦਈਏ, ਕਾਰੋਬਾਰ ਸ਼ੁਰੂ ਹੋ ਜਾਏਗਾ।
ਅਸੀਂ ਵੱਲ ਜਿਹੜਾ ਦੋ ਸਾਲ ਦੇ ਵਿੱਚ ਮਾਨ ਸਾਹਿਬ ਨੇ ਤਰਤਾਲੀ ਹਜ਼ਾਰ ਨੌਕਰੀ ਜਿਹੜੀ ਹੈ ਉਹ ਦਿੱਤੀ ਹੈ।
ਤੇ ਤਰਤਾਲੀ ਹਜ਼ਾਰ ਨੌਕਰੀ ਜਿਹੜੀ ਹੈ ਉਹ ਕੋਈ ਛੋਟੀ ਜਿਹੀ ਨਹੀਂ। ਔਰ ਪੰਜਾਬ 'ਚ ਇੱਕ ਬੰਦੇ ਨੇ ਆਬਜੈਕਸ਼ਨ ਨਹੀਂ ਕੀਤਾ ਕਿ ਮੈਨੂੰ ਮਤਲਬ ਜਿਹੜਾ ਸਿਫਾਰਸ਼ ਨਾਲ ਨੌਕਰੀ ਮਿਲੀ ਹੈ ਜਾਂ ਮੈਨੂੰ ਪੈਸੇ ਲੈ ਕੇ ਨੌਕਰੀ ਮਿਲੀ ਹੈ।
ਹੂੰ
ਕਿਸੇ ਦੇ। ਇਸ ਕਰਕੇ ਮਤਲਬ ਅਸੀਂ ਰੁਜ਼ਗਾਰ ਦੇ ਮੌਕੇ ਇੰਡਸਟਰੀ ਨੂੰ ਲੈ ਕੇ ਆਉਂਦੇ, ਟਾਟਾ ਸਟੀਲ ਨੂੰ ਪੰਜਾਬ 'ਚ ਅਸੀਂ ਖੇਤੀਬਾੜੀ ਦੇ ਆਧਾਰ ਤੇ ਜਿਹੜੀ ਐਗਰੋ ਇੰਡਸਟਰੀ ਜਿਹੜੀ ਉਹਨੂੰ ਡਿਵੈਲਪ ਕਰ ਰਹੇ, ਕਿਉਂਕਿ ਸਰਕਾਰੀ ਜੋਬਾਂ ਤੇ ਇੰਨੀਆਂ ਹੁੰਦੀਆਂ ਨਹੀਂ, ਜੋਬਾਂ ਤੇ ਕਿ ਪ੍ਰਾਈਵੇਟ ਅਦਾਰੇ ਜਿਹੜੇ ਆ, ਜਾਂ ਤੁਸੀਂ ਮਤਲਬ ਯੂਥ ਨੂੰ ਆਪ ਕੰਮ ਕਰਨ ਦੇ ਯੋਗ ਬਣਾਓ, ਉਹਨਾਂ ਨੂੰ ਆਪ ਇੱਦਾਂ ਦੇ ਕੰਮ ਤੋਂ ਛੋਟੀ ਇੰਡਸਟਰੀ ਤੋਂ, ਸਮਝੇ ਕਿ ਨਹੀਂ?
ਹੂੰ ਹੂੰ ਅੱਛਾ, ਵਿਰੋਧੀ ਧਿਰ ਕਹਿੰਦੀ ਹੈ ਕਿ ਨੌਕਰੀਆਂ ਤੇ ਰੱਖੀ ਜਾਓ, ਤਨਖਾਹਾਂ ਕਿਸੇ ਨੂੰ ਦਿਓ ਨਾ, ਤਨਖਾਹਾਂ ਦੇਣ ਵਾਸਤੇ ਕਰਜ਼ਾ ਫੜਨਾ ਪੈ ਰਿਹਾ।
ਉਹ ਅਸੀਂ ਕਰ। ਹਾਂ, ਕੌਣ
ਪੱਚੀ ਸੌ ਕਰੋੜ ਕਰਜ਼ਾ ਕਹਿੰਦੇ ਹੁਣ ਫੜਿਆ, ਵਿਰੋਧੀ ਧਿਰ ਕਹਿ ਰਹੀਆਂ ਨੇ।
ਕਿਹੜੀ ਵਿਰੋਧੀ ਤੇ
ਬੀਜੇਪੀ ਲਾ ਲਓ, ਸਾਰੇ ਬੀਜੇਪੀ, ਅਕਾਲੀ ਦਲ, ਕਾਂਗਰਸ, ਹਰ ਕੋਈ ਕਹਿੰਦਾ ਪਿਆ ਕਿ ਪੱਚੀ ਸੌ ਕਰੋੜ ਰੁਪਇਆ ਕਰਜ਼ਾ ਫੜਿਆ ਗਿਆ।
ਦੱਸੋ ਕਿਹੜੀ ਵਿਰੋਧੀ ਤੇ?
ਫੜਿਆ ਕੋਈ ਕਰਜ਼ਾ ਇਹਦੇ ਬਾਰੇ ਥੋੜਾ ਜਿਹਾ?
ਕਿੱਥੋਂ ਫੜਿਆ? ਮੈਨੂੰ ਨੀ ਪਤਾ, ਮੈਂ ਨਹੀਂ ਤਾਂ ਤਨਖਾਹ ਮਿਲਦੀ ਹਰ ਇੱਕ ਨੂੰ ਟਾਈਮ ਨਾਲ ਮਿਲਦੀ ਹੈ ਯਾਰ।
ਹੂੰ
ਜੇ ਨੌਕਰੀ ਨਹੀਂ ਦਿੰਦੇ ਤਾਂ ਵੀ ਰੌਲਾ ਪਾਉਂਦੇ, ਦਿੰਦੇ ਤਾਂ ਵੀ ਰੌਲਾ ਪਾਉਂਦੇ।
ਹੂੰ
ਵਿਰੋਧੀ ਧਿਰ ਪਾਗਲ ਹੋਏ ਆ ਇਹ। ਇਹ ਵਿਚਾਰੇ ਗੱਦੀ ਤੋਂ ਬਿਨਾਂ ਰਹਿ ਨਹੀਂ ਸਕਦੇ, ਗੱਦੀ ਹੁਣ ਹੈ ਨਹੀਂ ਨਾ ਇਹਨਾਂ ਨੂੰ ਮਿਲਦੀ ਆ।
ਹੂੰ
ਇਹ ਤਾਂ ਜਿੱਦਾਂ ਵਿਰੋਧੀ ਧਿਰ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਇਹ ਕੁਰਸੀ ਤੋਂ ਬਿਨਾਂ ਤੜਫਦੇ ਆ ਸਰ।
ਹੂੰ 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 ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਆਖਰੀ?
ਹਾਂ, ਬਿਲਕੁਲ। ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਅਸੀਂ ਅਗਲੇ ਤਿੰਨ ਸਾਲ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਵਧੀਆ ਬਣਾਵਾਂਗੇ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਕੰਮ ਹੋਣ ਵਾਲਾ, ਉਹ ਸਾਰੇ ਕੰਮ ਮੈਂ ਕਰੂੰਗਾ। ਸਭ ਨੂੰ ਬੇਨਤੀ ਹੈ ਕਿ ਤੁਸੀਂ ਮਤਲਬ ਜਿਹੜਾ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਉਹ ਝਾੜੂ ਦਾ ਚੋਣ ਨਿਸ਼ਾਨ ਬਟਨ ਦੱਬ ਕੇ ਜਿਹੜਾ
ਐਮਪੀ ਚੋਣਾਂ ਤੋਂ ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਏਗਾ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾ ਕੰਮ ਹੋਊਗਾ ਕਿ ਇੰਡਸਟਰੀ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਿਲਣਾ, ਇੰਡਸਟਰੀ ਮਿਨਿਸਟਰ ਨੂੰ ਮਿਲਣਾ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਉਹ ਇੰਡਸਟਰੀ ਜ਼ਰੂਰ ਕਰੇ।
ਹੂੰ ਆਉਣ ਵਾਲੇ ਸਮੇਂ 'ਚ ਕਰਜ਼ਾ ਮੁਕਤ ਕਰ ਦਿੱਤਾ ਜਾਏਗਾ ਪੰਜਾਬ?
ਬਿਲਕੁਲ ਕਰ ਦਿੱਤੇ, ਬਿਲਕੁਲ।
ਤਾਂ ਬਿਲਕੁਲ ਇਹ ਸਨ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਵਿਚਰੇ ਨੇ, ਤਾਂ ਲੋਕਾਂ ਵੱਲੋਂ ਚੰਗਾ ਪਿਆਰ ਮਿਲਦਾ ਪਿਆ। ਦੱਸਿਆ ਜਾ ਰਿਹਾ ਕਿ ਕਾਫੀ ਪਿੰਡ ਕਵਰ ਕੀਤੇ ਜਾ ਰਹੇ ਆ, ਜਿੱਥੇ ਵੀ ਪਹੁੰਚਦੇ ਆ ਉੱਥੇ ਨਿੱਘਾ ਸਵਾਗਤ ਕੀਤਾ ਜਾ ਰਿਹਾ। ਪਰ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਲੋਕਾਂ ਦੇ ਦਿਲ ਦੇ ਵਿੱਚ ਕੀ ਚੱਲ ਰਿਹਾ ਸੀ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ।